ਗਈ ਤਾਂ ਤੂੰ ਧਨੀਆ ਲੈਣ ਸੀ, ਤੈਨੂੰ ਕਿਹਾ ਸਬਜ਼ੀ ਵਾਲੇ ਤੋਂ ਧਨੀਆ ਲਿਆ, ਤੂੰ ਹੋਰ ਹੀ ਬੈਗ ਜਾ ਚੱਕੀ ਆਉਣੀ ਆ।
ਮਾਤਾ, ਤੇਰੀ ਨੂੰਹ ਦਾ ਹੁਕਮ ਜੋ ਲੱਗ ਗਿਆ ਸੀ। ਪੇਕਿਆਂ ਤੋਂ ਆਉਂਦੀ ਆ, ਸਾਹਮਣੇ ਗਵਾਂਢੀਆਂ ਦੀ ਨੂੰਹ ਜਿਹੜੀ ਉਹਦੀ ਸਹੇਲੀ ਆ, ਉਹਦੇ ਕੋਲ ਖੜ ਗਈ ਗੱਪਾਂ ਮਾਰਨ। ਮੈਨੂੰ ਕਹਿੰਦੀ ਆ, ਗੁੱਡੀ ਮੇਰਾ ਬੈਗ ਲਿਜਾ ਕੇ ਅੰਦਰ ਰੱਖ ਦੇ।
ਹੋਰ ਇਹਨੇ ਕੀ ਕਰਨਾ ਹੁਣ? ਸਾਰਿਆਂ ਨੂੰ ਉੱਥੇ ਫਲੋਟੀਆਂ ਮਾਰ ਮਾਰ ਦੱਸੂ, ਮੇਰੇ ਪੇਕੇ ਆਏ ਸੀ, ਆਏ ਸੀ, ਆਏ ਸੀ। ਉੱਥੇ ਚਾਹੇ ਕਿਸੇ ਨੇ ਬਾਤ ਨਾ ਪੁੱਛੀ ਹੋਵੇ।
ਨਾ ਨਾ ਮੰਮੀ, ਐਦਾਂ ਦੀ ਤਾਂ ਕੋਈ ਗੱਲ ਨਹੀਂ ਲੱਗਦੀ ਆ। ਜਿਵੇਂ ਦੰਦ ਨਿਕਲਦੇ ਨੇ, ਲੱਗਦਾ ਤਾਂ ਐ ਆ ਵੀ ਇਹਦੇ ਪੇਕੇ ਦਾ ਬਹੁਤ ਕਰਦੇ ਨੇ। ਆ ਨਾਲੇ ਬੈਗ ਤਾਂ ਇੰਨਾ ਭਾਰਾ ਚੱਕਿਆ ਨਹੀਂ ਚੱਕ ਹੁੰਦਾ, ਮੈਂ ਮਸਾਂ ਚੱਕ ਕੇ ਲਿਆਈ ਆ। ਖਬਰੇ ਹੁਣ ਪੇਕਿਆਂ ਦਾ ਕੀ ਕੀ ਦਿੱਤਾ ਹੋਇਆ ਬੈਗ 'ਚ ਭਰ ਕੇ ਲੈ ਕੇ ਆਈ ਆ।
ਇੱਕ ਗੱਲੋਂ ਤਾਂ ਵਧੀਆ ਹੋ ਗਿਆ ਜਿਹੜਾ ਸਹੇਲੀ ਕੋਲ ਖੜ ਗਈ। ਤੂੰ ਫੋਲ ਫਿਰ ਦੇਖ, ਜੇ ਕੋਈ ਅਣਲੱਗ ਸੂਟ ਚੱਜਦਾ ਨਾ, ਮੈਂ ਕੱਢ ਕੇ ਤੈਨੂੰ ਫੜਾ ਦਿੰਨੀ ਆ।
ਹਾਂ,
ਤੂੰ ਤਾਂ ਸਾਰੇ ਨੰਬਰ ਬਣਾਈ ਫਿਰ ਆਪਦੇ। ਕੱਢ, ਛੇਤੀ ਕਰ, ਫੋਲ, ਆ ਜੂਗੀ ਜਦੋਂ। ਖੋਲ ਲਾ ਹੁਣ, ਤੇਰੇ ਹੱਥ ਵੀ ਨਹੀਂ ਚੱਲਦੇ। ਆ ਦੇਖ, ਆ ਤਾਂ ਇੱਥੋਂ ਹੀ ਦੇਖ ਕੇ ਡਿਜ਼ਾਈਨ ਵਧੀਆ ਬਣਾ ਕੇ ਪਾ ਲਈ, ਪਤਾ ਨਹੀਂ ਲੱਗਦਾ ਫਿਰ ਵੀ ਉਹੀ ਆ ਸੂਟ ਤੇ ਹੋਰ ਆ।
ਆ ਤਾਂ ਸਿਉਂਤੇ ਹੋਈ ਆ। ਆ ਤਾਂ ਆ ਤਾਂ ਸਿਉਂਤੇ ਹੋਏ ਨੇ, ਇਹਨਾਂ ਦਾ ਕੀ ਡਿਜ਼ਾਈਨ ਪਾਉਂ ਮੈਂ?
ਇਹ ਤਾਂ ਸਾਰੇ ਇੱਥੋਂ ਹੀ ਲੈ ਕੇ ਗਈ ਹੋਈ ਆ, ਉਹਨਾਂ ਨੇ ਤਾਂ ਕੁਛ ਵੀ ਨਹੀਂ ਦਿੱਤਾ।
ਪਤਾ ਨਹੀਂ ਆ।
ਲੈ ਆ ਦੇਖ ਲੈ, ਲੈ ਦੱਸ, ਆਹ ਤਾਂ ਸੂਟ ਸਾਰੇ ਨਾ ਇਹਨੇ ਕਰਮੇ ਦੀ ਜੇਬ ਨੂੰ ਥੁੱਕ ਲਾ ਲਾ ਕੇ ਬਣਾਏ ਆ।
ਹੂੰ
ਪਾ ਦੇ ਫਟਾਫਟ ਵਿੱਚ। ਮੈਂ ਤਾਂ ਇਹੋ ਜਿਹੇ ਮਾਪੇ ਦੇਖੇ ਨਹੀਂ ਆ ਜਿਹੜੇ ਧੀਆਂ ਨੂੰ ਕੁਛ ਵੀ ਨਹੀਂ ਦੇ ਕੇ ਤੋਰਦੇ। ਖਨੀ ਕਿਹੋ ਜਿਹੇ ਮਾਪੇ ਨੇ।
ਐ ਆਹ ਸੂਟ ਮੈਂ ਲਿਜਾ ਕੇ ਸਿਰ 'ਚ ਮਾਰਨੇ ਆ।
ਨਹੀਂ ਤਾਂ ਧੀ ਜਾਂਦੀ ਆ, ਨਹੀਂ ਤਾਂ ਧੀ ਜਾਂਦੀ ਆ, ਮਾਪੇ ਕਿਤੇ ਘਰੋਂ ਭਰ ਭਰ ਤੋਰਦੇ ਨੇ। ਲਾ ਦੇ ਹੁਣ ਬੈਗ, ਇਹ ਮੇਰੇ ਮੂੰਹ ਕੰਨੀ ਝੱਕੀ ਜਾਂਦੀ ਆ। ਨਾ ਹੁਣ ਤੂੰ ਆਹ ਬੈਗ ਫੜ ਕੇ ਲਿਆਈ ਆ, ਹੋਰ ਉਹਦੇ ਹੱਥ 'ਚ ਕੁਛ ਵੀ ਹੈ ਨਹੀਂ ਸੀ?
ਨਾ ਨਾ, ਕੁਛ ਨਹੀਂ ਸੀ, ਆਹੀ ਇੱਕ ਬੈਗ ਹੀ ਸੀ। ਨਾਲੇ ਜੇ ਕੁਛ ਹੁੰਦਾ ਮੈਨੂੰ ਫੜਾਉਂਦੀ ਨਾ, ਚੱਕ ਕੇ ਥੋੜੀ ਖੜੀ ਰਹਿੰਦੀ ਹੁਣ ਘੰਟਾ ਘੰਟਾ ਉੱਥੇ।
ਮੈਂ ਕੀ ਕਰਾਂ, ਮੈਂ ਤਾਂ ਸ਼ੁਰੂ ਤੋਂ ਹੀ ਜਿੱਦਣ ਦੀ ਇਹ ਵਿਆਹੀ ਆਈ ਆ, ਜਮਾ ਇਹਦੇ ਪੇਕਿਆਂ ਨੂੰ ਅਕਲ ਨਹੀਂ। ਵਿਆਹ ਨੂੰ ਤਾਂ ਮੇਰੇ ਮੁੰਡੇ ਨੇ ਜਿਹੜੀ ਪੋਸ਼ਾਕ ਲਾਈ, ਉਹ ਦੇਣ ਲੈਣ ਵਾਲੀ ਲਾਈ ਹੋਈ ਸੀ, ਕੋਈ ਚੱਜ ਦੀ ਨਹੀਂ ਸੀ ਜਿਹੜਾ ਮੇਰਾ ਪੁੱਤ ਸਮਾ ਕੇ ਪਾ ਲੈਂਦਾ। ਮੁੜਦੀ ਗੱਡੀ ਵਾਲੇ ਦਿਨ ਕੱਲੀ ਪੱਗ ਲਾਈ ਹੋਈ ਸੀ ਇਹਦੇ ਸੂਟ ਨਾਲ। ਆਪਦੀ ਨੂੰ ਤਾਂ ਉਹਦੇ ਸੂਟ ਸਰੀਕ ਦਿੱਤੇ ਆ, ਨਾ ਮੈਨੂੰ ਕੋਈ ਚੱਜ ਦਾ, ਨਾ ਮੇਰੇ ਪੁੱਤ ਨੂੰ ਕੋਈ ਚੱਜ ਦਾ। ਹੁਣ ਤੱਕ ਵੀ ਇਹ ਨੰਗ ਦੇ ਨੰਗ ਹੀ ਰਹੇ। ਇਹਨਾਂ ਨੂੰ ਪਤਾ ਹੀ ਨਹੀਂ ਧੀਆਂ ਨੂੰ ਕਿਵੇਂ ਦੇਈਦਾ, ਕਿਵੇਂ ਵਰਤੀਦਾ ਧੀਆਂ ਦੇ ਸਹੁਰਿਆਂ ਨੂੰ। ਤੈਨੂੰ ਮੈਂ ਇੰਨਾ ਕੁਛ ਦੇ ਕੇ ਤੋਰਦੀ ਆ, ਤਾਂ ਵੀ ਤੇਰੀ ਸੱਸ ਚਿੜ ਚਿੜ ਕਰਦੀ ਰਹਿੰਦੀ ਆ। ਇੱਥੇ ਤਾਂ ਕੁਛ ਲਿਆਉਂਦੀ ਨਹੀਂ, ਮੈਂ ਤਾਂ ਫਿਰ ਬੋਲਣਾ ਹੀ ਆ।
ਐਡੇ ਬੇਗੈਰਤ, ਇੰਨੇ ਹੀ ਜ਼ਿਆਦਾ ਬੇਗੈਰਤ ਮੈਂ ਤਾਂ ਪਹਿਲੀ ਵਾਰ ਦੇਖੇ ਨੇ ਵੀ ਹਾਂ ਕੋਈ ਧੀ ਦੇ ਮਾਂ ਪਿਓ ਏਦਾਂ ਧੀ ਨੂੰ ਖਾਲੀ ਤੋਰ ਦੇਣ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇਹੋ ਜਿਹਾ ਕੁਛ ਕਰਦਿਆਂ ਨੂੰ?
ਜੇ ਸ਼ਰਮ ਆਉਂਦੀ ਹੁੰਦੀ ਤਾਂ ਹੀ ਝੱਲ ਖਿਲਾਰਦੇ। ਇੱਕ ਭੋਰਾ ਲੀਰ ਵੀ ਨੀ ਕੁੜੀ ਨੂੰ ਸਰੀ ਇਹਨਾਂ ਤੋਂ ਆਪਦੀ ਨੂੰ। ਮੈਂ ਕਹਿੰਦੀ ਆ ਗੱਲਾਂ ਕਰਦੀ ਆ, ਪੇਕਿਆਂ ਦੀਆਂ ਗੱਲਾਂ ਕਰਦੀ ਆ, ਕਿਤੇ ਆਸਮਾਨ ਨੂੰ ਟਾਕੀ ਲਾਉਂਦੀ ਆ। ਹੁਣ ਬਾਹਰ ਖੜੀ ਆ, ਉਹਦੇ ਕੋਲ ਐਡੇ ਆਸਮਾਨ ਨੂੰ ਟਾਕੀਆਂ ਲੈ ਲੈ ਆਊਗੀ ਤੇ ਉਹ ਕਹੂਗੀ ਮੇਰੇ ਮਾਪੇ ਆਏ, ਮੇਰੇ ਮਾਪੇ ਆਏ। ਪਰ ਉਹਨਾਂ ਨੂੰ ਹੈ ਕਿ ਤੂੰ ਦੇਖ ਹੀ ਲਿਆ, ਹੁਣ ਤੇਰੇ ਸਾਹਮਣੇ ਹੀ ਆ। ਦੱਸ ਇਹੋ ਜਿਹਿਆਂ ਨੂੰ ਮੈਂ ਕੀ ਕਰਾਂ?
ਕਦੇ ਅੱਜ ਤੱਕ ਇਹਨਾਂ ਦੇ ਘਰ ਦੀ ਮੈਂ ਲੀਰ ਨਹੀਂ ਪਾ ਕੇ ਦੇਖੀ। ਨਹੀਂ ਸੱਸਾਂ ਨੂੰ ਅਗਲੇ ਇੰਨੇ ਵਧੀਆ ਵਧੀਆ ਸੂਟ ਦਿੰਦੇ ਨੇ ਅੱਜ ਕੱਲ। ਮੈਂ ਉਹ ਕਹਿੰਦੀ ਸੀ ਕੋਈ ਵਧੀਆ ਸੂਟ ਲਿਆਊਗੀ, ਚੱਲ ਮੈਂ ਇਕੱਠਾ ਕਰਕੇ ਤੈਨੂੰ ਫੜਾ ਦੂੰਗੀ। ਉਹ ਤਾਂ ਇਹੋ ਜਿਹੇ ਨੰਗ ਨੇ ਨਾ, ਰੋਟੀ ਦੇ ਟਾਈਮ ਵੀ ਚਾਹ ਪਿਆ ਕੇ ਤੋਰ ਦਿੰਦੇ ਨੇ, ਉਹਨਾਂ ਨੇ ਧੀ ਨੂੰ ਕੀ ਦੇ ਕੇ ਤੋਰਨਾ? ਇਹ ਤਾਂ ਭਾਈ ਜੇ ਮੇਰਾ ਕੋ- ਮੁੰਡਾ ਕੁਛ ਕਹਿੰਦਾ ਨਾ, ਮੈਂ ਉਹਦੇ ਮਗਰ ਪੈ ਜਾਂਦੀ ਆ ਵੀ ਚੱਲ ਬਗਾਨੀ ਧੀ ਨੂੰ ਕੀ ਕਹਿਣਾ, ਪਰ ਇਹ ਤਾਂ ਥੁੱਕ ਨਾ ਪਕੌੜੇ ਪਕਾਉਣ ਵਾਲਾ ਹਿਸਾਬ ਹੈ ਇਹਨਾਂ ਦਾ।
ਮੈਂ ਤਾਂ ਮੰਮੀ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਬਾਹਲੇ ਗਰੀਬ ਘਰ ਦੀ ਧੀ ਲੈ ਕੇ ਵੀ ਕੀ ਤੂੰ ਕੀ ਕਰ ਲੇਂਗੀ। ਹੁਣ ਪਰੀਲੇ ਜਿਹੜੇ ਫੁੱਲ ਪਰੀਣੇ ਸੀਗੇ, ਦੇਣੇ ਲੈਣੇ ਦੀ ਕੀ ਇੱਜ਼ਤ ਕਰਨ ਦੀ ਵੀ ਅਕਲ ਨਹੀਂ ਹੈਗੀ। ਲੈ ਮਾਤਾ, ਤੂੰ ਹੀ ਕਹਿੰਦੀ ਸੀ ਵੀ ਨਾ ਕਾਹਨੂੰ ਗਰੀਬ ਘਰ ਦੀ ਨੂੰ ਕੀ ਆ, ਸੋਹਣੀ ਸੁਨੱਖੀ ਆ, ਘਰ ਦੇ ਵਿੱਚ ਰਲਦੀ ਮਿਲਦੀ ਆ, ਮਿਲਣਸਾਰ ਆ।
ਸੋਹਣੀ ਸੁਨੱਖੀ ਨੂੰ ਮੈਂ ਕੀ ਕਰਾਂ, ਮੈਨੂੰ ਆਹ ਦੱਸ ਪਹਿਲਾਂ। ਹੈਂ, ਜਦ ਹੱਥ ਲਮਕਾਉਂਦੀ ਆ ਜਾਂਦੀ ਹੈ ਪੇਕਿਆਂ ਤੋਂ। ਮੈਂ ਤਾਂ ਪਛਤਾਉਣੀ ਆ ਉਸ ਵੇਲੇ ਨੂੰ ਜਿਸ ਵੇਲੇ ਮੈਂ ਨੰਗਾਂ ਦੀ ਧੀ ਵਿਆਹ ਕੇ ਘਰੇ ਲਿਆਂਦੀ।
ਧੀਏ, ਤੂੰ ਵੀ ਸੋਚਦੀ ਹੋਵੇਂਗੀ ਮਾਂ ਤੇਰੀ ਤੈਨੂੰ ਖਾਲੀ ਹੱਥ ਤੋਰਨ ਲੱਗੀ ਆ।
ਲੈ ਮੰਮੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ? ਮੈਂ ਗਾਹਾਂ ਇੱਥੇ ਤੇਰੇ ਕੋਲੋਂ ਕੁਝ ਲੈਣ ਥੋੜੀ ਆਉਂਦੀ ਹੁੰਦੀ ਆ। ਨਾਲੇ ਜਦੋਂ ਡੈਡੀ ਜਿਉਂਦੇ ਸੀ, ਤੂੰ ਕੋਈ ਕਸਰ ਥੋੜੀ ਛੱਡੀ ਆ ਦੇਣ ਲੈਣ 'ਚ। ਐਵੇਂ ਨਾ ਏਦਾਂ ਸੋਚਿਆ ਕਰ। ਹਾਂ, ਮੇਰੇ ਨਾ ਸਹੁਰੇ ਘਰ ਮੈਨੂੰ ਕੋਈ ਕੁਛ ਨਹੀਂ ਕਹਿੰਦਾ ਹੈਗਾ। ਨਾਲੇ ਜੇ ਕਿਤੇ ਮੈਂ ਮਾੜੀ ਮੋਟੀ ਕਦੀ ਕੋਈ ਚੀਜ਼ ਲੈ ਵੀ ਜਾਂਦੀ ਸੀ ਨਾ ਪਹਿਲਾਂ, ਤਾਂ ਫਿਰ ਇਹ ਮੈਨੂੰ ਗੁੱਸੇ ਹੁੰਦੇ ਹੁੰਦੇ ਸੀਗੇ ਵੀ ਏਦਾਂ ਨਹੀਂ ਪੇਕੇ ਘਰੋਂ ਕੋਈ ਚੀਜ਼ ਲੈ ਕੇ ਆਉਣੀ ਹੈਗੀ।
ਤੈਨੂੰ ਖਾਲੀ ਹੱਥ ਤੋਰ ਕੇ ਮੇਰੇ ਤਾਂ ਆਪਦੇ ਹੀ ਮਨ ਨੂੰ ਟਿਕਾ ਨਹੀਂ ਆਉਣਾ।
ਐਵੇਂ ਨਾ ਮੰਮੀ ਏਦਾਂ ਸੋਚ, ਤੇਰੇ ਤੇ ਕਾਹਦਾ ਮੈਨੂੰ ਰੋਸਾ? ਨਾਲੇ ਤੂੰ ਤਾਂ ਆਪ ਵੀਰੇ ਭਾਬੀ ਦੇ ਹੱਥਾਂ ਵੱਲ ਨੂੰ ਝਾਕਦੀ ਆ। ਐਵੇਂ ਨਾ ਬਸ ਏਦਾਂ ਦੀਆਂ ਗੱਲਾਂ ਕਰ। ਅੱਛਾ, ਹੁਣ ਮੈਂ ਅੱਜ ਜਾਣਾ ਆ, ਮੇਰਾ ਮਨ ਨਾ ਖਰਾਬ ਕਰੀ ਤੂੰ ਕਿਸੇ ਵੀ ਕੋਈ ਏਦਾਂ ਦੀਆਂ ਗੱਲਾਂ ਕਰਕੇ।
ਆ ਮੈਂ ਅੰਬ ਦਾ ਅਚਾਰ ਪਾਇਆ ਸੀ, ਤੂੰ ਉਹਦੇ ਚ ਭੋਰਾ ਡੱਬੀ ਚ ਪਾ ਕੇ ਅੰਬ ਦਾ ਅਚਾਰ ਹੀ ਲੈ ਜਾ।
ਮਾਂ ਓ ਮਾਂ।
ਤੁਸੀਂ ਨਾ ਹਰ ਵੇਲੇ ਫੋਨ 'ਚ ਖੁਬੇ ਰਹੋ, ਤੁਹਾਡੇ ਮੂਹਰੇ ਭਾਵੇਂ ਕਾਂ ਰੋਟੀ ਚੱਕ ਕੇ ਲੈ ਜਾਵੇ, ਤੁਹਾਨੂੰ ਕੁਛ ਨਹੀਂ ਪਤਾ ਲੱਗਣਾ।
ਉਹ ਕਿਹੜੀ ਰੋਟੀ ਤੇ ਕਿਹੜਾ ਕਾਂ? ਤੂੰ ਕਿਹੜੀ ਗੱਲੋਂ ਤਪੀ ਹੋਈ ਆ ਰਹੀ ਆ?
ਜੇ ਮੈਂ ਅੱਖਾਂ ਤੇ ਕੰਨ ਖੋਲ ਕੇ ਨਾ ਨਾ ਰੱਖਾਂ, ਤੁਸੀਂ ਤਾਂ ਘਰ ਲਟਾ ਦੋਗੇ ਲੋਕਾਂ ਤੇ। ਆ ਤੁਹਾਡੀ ਮਾਂ ਤੇ ਭੈਣ ਦੀਆਂ ਮੀਟਿੰਗਾਂ ਚੱਲਦੀਆਂ ਪਈਆਂ ਅੰਦਰ, ਪਤਾ ਨਹੀਂ ਤੁਹਾਡੀ ਮਾਂ ਨੇ ਉਹਨੂੰ ਕੀ ਕੀ ਉਹਦੇ ਬੈਗ 'ਚ ਪਵਾਤਾ ਤੇ ਹੱਲੇ ਹੋਰ ਵੀ ਪਤਾ ਨਹੀਂ ਕੀ ਦੇਣ ਨੂੰ ਕਰਦੀ ਏ। ਸਾਰਾ ਹੁੰਜਾ ਮਾਰ ਕੇ ਲੈ ਜਾਊਗੀ, ਫਿਰ ਦੇਖਦੇ ਰਹੋ। ਛੁੱਟੀਆਂ ਕੱਟਣ ਤਾਂ ਇਸੇ ਕਰਕੇ ਆਉਂਦੀ ਏ ਕਿ ਮੈਂ ਚਾਰ ਚੀਜ਼ਾਂ ਪੇਕਿਆਂ ਤੋਂ ਲਿਜਾ ਸਕਾਂ।
ਤੂੰ ਵਹਿਮ ਨਾ ਕਰ, ਮੇਰੀ ਭੈਣ ਇਹੋ ਜਿਹੀ ਨਹੀਂ ਹੈਗੀ। ਉਹ ਤਾਂ ਆਪਣੇ ਪੱਲੋਂ ਪੈਸੇ ਖਰਚ ਕੇ ਚੀਜ਼ਾਂ ਦੇਣ ਵਾਲੀ ਆ ਉਹ।
ਉਹ ਰਹਿਣ ਦਿਓ ਤੁਸੀਂ, ਮੇਰਾ ਮੂੰਹ ਨਾ ਖਲਾਓ। ਦੀਦੀ ਦੇਖਣ ਨੂੰ ਲਾਲਚੀ ਲੱਗਦੀ ਨਹੀਂ, ਪਰ ਹੈ ਪੂਰੀ ਮਿਸਰੀ, ਹੁੰਜਾ ਮਾਰ ਕੇ ਲੈ ਜੂ। ਆ ਤੁਹਾਡੀ ਮਾਂ ਨੇ ਕੱਖ ਨਹੀਂ ਛੱਡਿਆ, ਨਿੱਕੀਆਂ ਨਿੱਕੀਆਂ ਚੀਜ਼ਾਂ ਚੱਕ ਕੇ ਨਾ ਫੜਾ ਦਿੱਤੀਆਂ ਉਹਨੂੰ।
ਉਹ ਮਾਂ ਕੋ ਹੈ ਕੀ ਆ ਜਿਹੜਾ ਉਹਨੂੰ ਦੇ ਦੂਗੀ?
ਤੁਹਾਡੇ ਇਸੇ ਵਹਿਮ ਨੇ ਤੁਹਾਨੂੰ ਪਿੱਛੇ ਸੁੱਟਿਆ ਹੋਇਆ। ਤੁਹਾਡੀ ਮਾਂ ਆਪਣੇ ਤੋਂ ਪੈਸਾ ਲੁਕਾਈ ਜਾਂਦੀ ਤੇ ਆਪਦੀ ਧੀ ਤੇ ਲੁਟਾਈ ਜਾਂਦੀ ਹੈ। ਉਹ ਅੱਖਾਂ ਖੋਲੋ ਅੱਖਾਂ, ਤੁਹਾਨੂੰ ਉਦਣ ਹੋਸ਼ ਆਊਗੀ ਜਿੱਦਣ ਤੁਹਾਡੀ ਭੈਣ ਸਾਰਾ ਘਰ ਖਾਲੀ ਕਰ ਗਈ। ਜੇ ਹੁਣ ਆਪਾਂ ਦੀਦੀ ਦਾ ਬੈਗ ਫਰੋਲ ਲਈਏ ਨਾ, ਤੇ ਉਹਦੇ ਬੈਗ ਵਿੱਚੋਂ ਏਦਾਂ ਏਦਾਂ ਦੀਆਂ ਚੀਜ਼ਾਂ ਨਿਕਲਣਗੀਆਂ ਜਿਹੜੀ ਕਦੇ ਤੁਸੀਂ ਦੇਖਿਆ ਨਹੀਂ ਹੋਣੀਆਂ, ਤੇ ਤੁਹਾਡੀ ਮਾਂ ਨੇ ਚੋਰੀ ਚੋਰੀ ਉਹਨੂੰ ਦਿੱਤੀਆਂ ਹੋਣੀਆਂ। ਆ ਲੈ ਗਈ ਨਾ ਤੁਹਾਡੀ ਭੈਣ ਬੈਗ ਭਰ ਕੇ, ਉਹਨੇ ਤਾਂ ਇੱਧਰ ਦੇਖਿਆ ਵੀ ਨਹੀਂ।
ਇਹ ਇੱਕ ਨਹੀਂ, ਬਹੁਤ ਸਾਰੀਆਂ ਧੀਆਂ ਦੀ ਕਹਾਣੀ ਆ, ਜਿੱਥੇ ਸਹੁਰੇ ਤਾਂ ਇਹ ਸੋਚਦੇ ਆ ਕਿ ਨੂੰਹ ਪੇਕਿਆਂ ਤੋਂ ਆਈ ਹੈ, ਕੀ ਲੈ ਕੇ ਆਈ ਹੈ, ਤੇ ਦੂਜੇ ਪਾਸੇ ਉਹਦੇ ਭਰਾ ਭਰਜਾਈ ਇਹ ਸੋਚਦੇ ਆ ਕਿ ਪੇਕੇ ਚੱਲੀ ਹੈ, ਪਤਾ ਨਹੀਂ ਇੱਥੋਂ ਕਿਹੜੀ ਕਿਹੜੀ ਚੀਜ਼ ਹੂੰਝ ਕੇ ਲੈ ਕੇ ਚੱਲੀ ਹੈ। ਤੇ ਔਰਤ ਤਾਂ ਦੋਨੇ ਪਾਸੇ ਹੀ ਪਿਸਦੀ ਆ, ਨੂੰਹ ਵਾਲੇ ਪਾਸੇ ਵੀ ਤੇ ਧੀ ਵਾਲੇ ਪਾਸੇ ਵੀ। ਕੀ ਕਰੇ ਵਿਚਾਰੀ? ਵੈਸੇ ਤਾਂ ਅੱਜ ਕੱਲ ਧੀਆਂ ਪੇਕਿਆਂ ਤੋਂ ਕੁਝ ਲੈ ਕੇ ਨਹੀਂ ਆਉਂਦੀਆਂ, ਬਲਕਿ ਪੱਲਿਓਂ ਖਰਚ ਕੇ ਉਹਨਾਂ ਨੂੰ ਕੁਛ ਨਾ ਕੁਛ ਚੀਜ਼ਾਂ ਦੇ ਕੇ ਹੀ ਆਉਂਦੀਆਂ ਨੇ। ਪਰ ਫੇਰ ਵੀ ਵਹਿਮ ਦਾ ਤਾਂ ਕੋਈ ਇਲਾਜ ਨਹੀਂ। ਜੇਕਰ ਤੁਸੀਂ ਵੀ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਤੁਸੀਂ ਲਾਈਕ, ਕਮੈਂਟਸ ਕਰਨੇ ਨਾ ਭੁੱਲਿਓ। ਤੁਹਾਡੀ ਦਿੱਤੀ ਰਾਏ ਸਾਡੇ ਲਈ ਬਹੁਤ ਜ਼ਿਆਦਾ ਬੇਸ਼ਕੀਮਤੀ ਹੈ।